ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀਆਂ ਸਿੱਖ ਸੰਗਤਾਂ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਉਪਦੇਸ਼ ਸਰਵਣ ਕਰਦੀਆਂ ਤੇ ਗੁਰੂ ਕੀ ਬਾਣੀ ਦਾ ਘਰਾਂ ਦੇ ਵਿੱਚ ਸਹਿਜ ਪਾਠ ਸਾਹਿਬ, ਸ਼੍ਰੀ ਅਖੰਡ ਪਾਠ ਸਾਹਿਬ ਅਤੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਦੀਆਂ ਸੇਵਾਵਾਂ ਵੀ ਲੈਂਦੀਆਂ ਨੇ। ਇਹ ਵੀਡੀਓ ਉਹਨਾਂ ਲਈ ਬਣਾਈ ਗਈ ਹੈ ਜਿਹੜੇ ਗੁਰੂ ਘਰਾਂ ਦੇ ਵਿੱਚ ਰੁਮਾਲਾ ਸਾਹਿਬ ਭੇਟ ਕਰਦੇ ਆ। ਇੱਥੇ ਮੈਂ ਇਹ ਨਹੀਂ ਕਹਿਣਾ ਚਾਹੁੰਦਾ ਵੀ ਰੁਮਾਲੇ ਭੇਟ ਕਰੋ ਜਾਂ ਨਾ ਕਰੋ, ਇਹ ਸਾਡੀਆਂ ਆਪਣੀਆਂ ਭਾਵਨਾਵਾਂ ਨੇ। ਤੇ ਪਰ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ, ਜਦੋਂ ਵੀ ਤੁਸੀਂ ਗੁਰੂ ਸਾਹਿਬ ਨੂੰ ਰੁਮਾਲਾ ਸਾਹਿਬ ਭੇਟ ਕਰਨਾ ਤੇ ਉਦੋਂ ਪਹਿਲਾਂ ਇਹ ਵੀਡੀਓ ਜ਼ਰੂਰ ਵੇਖਣਾ ਔਰ ਚੰਗੀ ਲੱਗੇ ਤੇ ਤੇ ਗੌਰ ਤੇ ਅਮਲ ਜ਼ਰੂਰ ਕਰਨਾ ਹੈ। ਹੁਣ ਅਸੀਂ ਜਦੋਂ ਗੁਰੂ ਸਾਹਿਬ ਨੂੰ ਰੁਮਾਲਾ ਸਾਹਿਬ ਭੇਟ ਕਰਦੇ ਹਾਂ, ਉਹ ਜ਼ਿਆਦਾਤਰ ਅਸੀਂ ਦੇਖੇ ਤੋਂ ਬਿਨਾਂ ਹੀ ਖਰੀਦ ਲੈਂਦੇ ਹਾਂ। ਹੁੰਦਾ ਕੀ ਹੈ, ਕਈ ਵਾਰੀ ਉਹਦੇ ਵਿੱਚ ਗੰਦੇ ਤੋਂ ਮੰਦੇ ਅਖਬਾਰ ਹੁੰਦੇ ਨੇ, ਜਦੋਂ ਉਹਨੂੰ ਖੋਲ੍ਹਦੇ ਉਹਨਾਂ ਉੱਪਰ ਕਈ ਤਰ੍ਹਾਂ ਦੀਆਂ ਤਸਵੀਰਾਂ ਹੁੰਦੀਆਂ, ਗਲਤ ਤਸਵੀਰਾਂ ਹੁੰਦੀਆਂ। ਔਰ ਦੂਸਰੀ ਗੱਲ, ਉਹ ਰੁਮਾਲੇ ਆਪਸ ਵਿੱਚ ਚਿਪੇ ਵੀ ਪਏ ਹੁੰਦੇ, ਕਈ ਵਾਰੀ ਤਾਂ ਫੜ ਕੇ ਖਿੱਚ ਕੇ ਲਾਹੁਣੇ ਪੈਂਦੇ ਨੇ, ਕਈ ਵਾਰੀ ਉਹ ਫਟੇ ਵੀ ਹੁੰਦੇ ਆ, ਕਈ ਵਾਰੀ ਉਹਨਾਂ ਵਿੱਚੋਂ ਮਿੱਟੀ ਘੱਟਾ ਜਿਹੜਾ ਉਹ ਜਿਹੜਾ ਹੈ ਝੜਦਾ ਹੁੰਦਾ। ਪਰ ਸੋਚ ਕੇ ਵੇਖੋ, ਜਦੋਂ ਅਸੀਂ ਆਪਣੇ ਕਿਸੇ ਰਿਸ਼ਤੇਦਾਰੀ ਨੂੰ, ਕਿਸੇ ਭੂਆ ਨੂੰ, ਮਾਸੀ ਨੂੰ, ਮਾਮੀ ਨੂੰ ਜਾਂ ਕਿਸੇ ਹੋਰ ਰਿਸ਼ਤੇਦਾਰ ਨੂੰ ਕਦੇ ਵੀ ਕੋਈ ਸੂਟ ਵਗੈਰਾ ਦਿੰਦੇ ਹਾਂ, ਤਾਂ ਕੀ ਅਸੀਂ ਉਹਨੂੰ ਇਸੇ ਤਰ੍ਹਾਂ ਹੀ ਦਿੰਦੇ ਹਾਂ? ਅਸੀਂ ਉਹਨੂੰ ਸੌ ਵਾਰੀ ਪਹਿਲਾਂ ਦੇਖਦੇ ਹਾਂ ਵੀ ਇਹ ਬਰਾਬਰ ਦਾ ਹੈ, ਇਹ ਕਿੰਨੇ ਮੀਟਰ ਦਾ ਹੈ, ਇਹ ਸੀ ਨਾ ਜਾਵੇ, ਇਹ ਕੱਪੜਾ ਕਿਹੜਾ ਹੈ, ਕਿੰਨੀ ਉਹਦੀ ਕੁਆਲਿਟੀ ਦੇਖਦੇ ਹਾਂ, ਫਿਰ ਉਹਨੂੰ ਬਾਏ ਕਰਦੇ ਹਾਂ, ਖਰੀਦਦੇ ਹਾਂ ਭਾਵ। ਅਦਰਵਾਇਜ਼ ਅਸੀਂ ਖਰੀਦਦੇ ਨਹੀਂ ਹੈਗੇ। ਕੋਈ ਵੀ ਵੀਰ ਭੈਣ ਭਰਾ ਆਪਣੇ ਲਈ ਵਸਤਰ ਖਰੀਦਦਾ ਹੈ, ਉਹਨੂੰ ਕਿੰਨੇ ਗਹੁ ਦੇ ਨਾਲ ਵੇਖਦਾ, ਕਿੰਨੇ ਤਰੀਕੇ ਦੇ ਨਾਲ ਵੇਖਦਾ ਹੈ, ਫਿਰ ਕਿਤੇ ਜਾ ਕੇ ਉਹਨੂੰ ਖਰੀਦਦੇ ਆ। ਕਿਉਂਕਿ ਕਿੰਨੇ ਵਾਰੀ ਤੇ ਅਸੀਂ ਖੋਲ੍ਹ ਕੇ ਦੇਖਦੇ ਵੀ ਕੱਪੜਾ ਸਾਡੇ ਲਾਇਕ ਹੈ ਜਾਂ ਨਹੀਂ ਹੈ। ਪਰ ਭਾਈ ਜਦੋਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲਈ ਵਸਤਰ ਖਰੀਦਣੇ ਆ, ਭਾਵ ਰੁਮਾਲਾ ਸਾਹਿਬ ਖਰੀਦਦੇ ਹਾਂ, ਤਾਂ ਕੀ ਅਸੀਂ ਉਹਨਾਂ ਨੂੰ ਖੋਲ੍ਹ ਕੇ ਨਹੀਂ ਵੇਖਦੇ ਹੈਗੇ? ਤੇ ਘੱਟੋ ਘੱਟ ਜੇ ਗੁਰੂ ਦੀਆਂ ਖੁਸ਼ੀਆਂ ਲੈਣੀਆਂ ਤੇ ਜੇ ਰੁਮਾਲਾ ਲੈਣਾ, ਤਾਂ ਜਿਸ ਗੁਰਦੁਆਰੇ ਤੁਸੀਂ ਲੈ ਕੇ ਜਾਣਾ, ਉੱਥੋਂ ਦੇ ਗ੍ਰੰਥੀ ਸਿੰਘ ਸਾਹਿਬਾਨ ਨਾਲ ਸੰਪਰਕ ਕਰੋ ਵੀ ਕਿੰਨੇ ਮੀਟਰ ਦਾ ਲੱਗਦਾ ਹੈ, ਕਿੰਨਾ ਰੁਮਾਲਾ ਲੱਗਦਾ, ਕਿੰਨੇ ਆਕਾਰ ਦਾ, ਉਹ ਆਕਾਰ ਦਾ ਰੁਮਾਲਾ ਸਾਹਿਬ ਲਓ ਔਰ ਉਹਨੂੰ ਘਰ ਦੇ ਵਿੱਚ ਲਿਆ ਕੇ ਧੋ ਕੇ ਪ੍ਰੈਸ ਕਰਕੇ ਲੈ ਕੇ ਜਾਓ, ਤਾਂ ਕਿ ਗੁਰੂ ਗ੍ਰੰਥ ਸਾਹਿਬ ਦੀਆਂ ਸਾਨੂੰ ਖੁਸ਼ੀਆਂ ਪ੍ਰਾਪਤ ਹੋਣ। ਕਿਤੇ ਇਹ ਨਾ ਹੋਵੇ ਕਿ ਉਹ ਰੁਮਾਲਾ ਲਾਉਣ ਤੋਂ ਪਹਿਲਾਂ ਪਾਟ ਜਾਵੇ ਜਾਂ ਉਹਦੇ ਵਿੱਚ ਲੱਚਰਤਾ ਦੀਆਂ ਤਸਵੀਰਾਂ ਹੋਣ ਜਾਂ ਉਹਦੇ ਵਿੱਚੋਂ ਜਿਹੜੀ ਹੈ ਮਿੱਟੀ ਘੱਟਾ ਝੜਦਾ ਹੋਵੇ, ਤੇ ਉਹ ਅਸੀਂ ਕਈ ਵਾਰੀ ਗੁਰੂ ਦੀਆਂ ਖੁਸ਼ੀਆਂ ਲੈਣ ਤੋਂ ਅਸਮਰੱਥ ਰਹਿ ਜਾਂਦੇ ਹਾਂ। ਸੋ ਇਸ ਕਰਕੇ ਇਹ ਜ਼ਰੂਰੀ ਹੈ ਭਾਈ, ਅਸੀਂ ਗੁਰੂ ਦਾ ਅਦਬ ਤੇ ਸਨਮਾਨ ਕਰਨਾ, ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ, ਗੁਰੂ ਕੀ ਨਾਰਾਜ਼ਗੀ ਨਹੀਂ ਲੈਣੀ ਹੈਗੀ। ਵੀਡੀਓ ਚੰਗੀ ਲੱਗੇ ਭਾਈ ਸ਼ੇਅਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।